ਜਿਸ ਘਰ ਵਿੱਚ ਕੋਈ ਭੁੱਖਾ ਨਾ ਰਹੇ, ਉਹ ਘਰ ਲੰਗਰ ਹੈ, ਤੇ ਜਿਸ ਦਿਲ ਵਿੱਚ ਪਿਆਰ ਨਾ ਮੁੱਕੇ, ਉਹ ਦਿਲ ਗੁਰੂ ਗੋਬਿੰਦ ਸਿੰਘ ਜੀ ਦਾ ਸੇਵਾਦਾਰ ਹੈ। ਅਨੰਦਪੁਰ ਸਾਹਿਬ ਵਿਖੇ ਸੰਗਤ ਮੇਲਾ ਲੱਗਿਆ ਹੋਇਆ ਸੀ ਤੇ ਉੱਥੇ ਲੰਗਰ ਵੀ ਜ਼ੋਰਾਂ ਦਾ ਚੱਲ ਰਿਹਾ ਸੀ, ਪਰ ਇੱਕ ਬੁੱਢਾ ਬੰਦਾ ਬਹੁਤ ਗਰੀਬ ਤੇ ਖਾਲੀ ਹੱਥ ਉੱਥੇ ਆਇਆ ਹੋਇਆ ਸੀ। ਉਸ ਦਾ ਦਿਲ ਦੁਖੀ ਸੀ ਕਿ ਮੈਂ ਕੀ ਸੇਵਾ ਕਰਾਂ। ਇੱਕ ਦਿਨ ਉਹ ਹੌਲੀ-ਹੌਲੀ ਗੁਰੂ ਗੋਬਿੰਦ ਸਿੰਘ ਜੀ ਕੋਲ ਆਖਦਾ, ਮੇਰੇ ਕੋਲ ਧਨ ਨਹੀਂ, ਸੇਵਾ ਕਿਵੇਂ ਕਰਾਂ ਪਾਤਸ਼ਾਹ? ਗੁਰੂ ਜੀ ਪਿਆਰ ਨਾਲ ਮੁਸਕਰਾ ਕੇ ਕਹਿੰਦੇ, ਸੇਵਾ ਹੱਥਾਂ ਨਾਲ ਨਹੀਂ, ਦਿਲ ਨਾਲ ਹੁੰਦੀ ਹੈ। ਫਿਰ ਗੁਰੂ ਜੀ ਆਖਦੇ, ਤੂੰ ਬੱਚਿਆਂ ਨੂੰ ਪਿਆਰ ਨਾਲ ਬੁਲਾ, ਉਹਨਾਂ ਦੇ ਚਿਹਰਿਆਂ 'ਤੇ ਖੁਸ਼ੀ ਲਿਆ, ਇਹੀ ਸਭ ਤੋਂ ਵੱਡੀ ਸੇਵਾ ਹੈ। ਅਗਲੇ ਦਿਨ ਉਸ ਬੁੱਢੇ ਦੀ ਡਿਊਟੀ ਹੀ ਬਦਲ ਗਈ। ਹਰ ਆਉਂਦੇ ਬੱਚੇ ਦਾ ਹੱਥ ਫੜਦਾ, ਆ ਬੱਚੇ, ਲੰਗਰ ਖਾ, ਇਹ ਗੁਰੂ ਦਾ ਲੰਗਰ ਹੈ। ਜਿਹੜੇ ਬੱਚੇ ਕਦਮ ਚੁੱਕਣ ਤੋਂ ਵੀ ਡਰਦੇ ਸਨ, ਉਹ ਹੁਣ ਖੁਸ਼ੀ ਨਾਲ ਲੰਗਰ ਖਾਂਦੇ ਸੀ। ਗੁਰੂ ਜੀ ਨੇ ਬੁੱਢੇ ਨੂੰ ਬੁਲਾਇਆ ਤੇ ਆਖਿਆ, ਅੱਜ ਤੂੰ ਲੰਗਰ ਦੀ ਸਭ ਤੋਂ ਸੁੱਚੀ ਤੇ ਵੱਡੀ ਸੇਵਾ ਕੀਤੀ ਹੈ, ਕਿਉਂਕਿ ਤੂੰ ਰੋਟੀ ਨਹੀਂ, ਪਿਆਰ ਵੰਡਿਆ ਹੈ। ਯਾਦ ਰੱਖੋ, ਸੇਵਾ ਥਾਲੀਆਂ ਨਾਲ ਨਹੀਂ, ਦਿਲ ਦੀ ਰੌਸ਼ਨੀ ਨਾਲ ਹੁੰਦੀ ਹੈ। ਕਹਾਣੀ ਵਧੀਆ ਲੱਗੀ, ਕਮੈਂਟ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਵਾਉਣਾ।